ਮਹਾਜੋਗ ਹੂੰ ਕੇ ਜੋਗ ਹੋ।
ਮਹਾਜੋਗ ਹੋ ਕੇ ਜੋਗ ਹੋ, ਜਿਨ੍ਹਾਂ ਕੋਲ ਮਹਾਯੋਗੀ ਆਪਣੇ ਆਪ ਨੂੰ ਕਹਾਉਂਦੇ ਨੇ ਨਾ, ਉਹਨਾਂ ਦੀ ਵੀ ਬਿਰਤੀ ਟੁੱਟ ਜਾਂਦੀ ਹੈ, ਤੇਰੀ ਬਿਰਤੀ ਲੱਗੀ ਹੋ ਰਹਿੰਦੀ ਹੈ। ਤੂੰ ਸਾਰਿਆਂ ਨਾਲ ਜੁੜਿਆ ਹੋਇਆ। ਮਹਾਜੋਗੀ ਸਿਰਫ ਆਪਣੇ ਨਾਲ ਜੁੜਦਾ। ਜੋਗੀ ਕੀ ਹੈ? ਆਪਣੇ ਮੂਲ ਨਾਲ ਜੁੜਨਾ ਜੋਗ ਹੈ। ਉਹ ਆਪਣੇ ਨਾਲ ਜੁੜਦਾ, ਤੂੰ ਆਪਣੇ ਨਾਲ ਜੁੜ ਕੇ ਸਾਰੇ ਸੰਸਾਰ ਨਾਲ ਜੁੜਿਆ ਹੈ। ਪਰ ਅੰਦਰ ਦੀ ਜੁੜਿਆ ਹੈ, ਬਾਹਰ ਦੀ ਨਹੀਂ ਜੁੜਿਆ ਹੈ। ਜੁੜਿਆ ਹੋਇਆ ਹੋਵੇ ਔਰ ਮੋਹ ਨਾ ਹੋਵੇ, ਉਹ ਜੋਗ ਹੈ। ਜੁੜਿਆ ਹੋਇਆ ਹੋਵੇ, ਮੋਹ ਨਾ ਹੋਵੇ, ਉਹ ਜੋਗ ਹੈ। ਇੱਕੋ ਜਿਹਾ ਜੁੜਿਆ ਹੋਵੇ, ਵੈਰੀ ਬਗਾਨਾ ਨਾ ਹੋਵੇ, ਉਹਨੂੰ ਕਹਿੰਦੇ ਨੇ ਜੋਗ। ਇਹ ਨਹੀਂ ਜੁੜਿਆ ਹੋਇਆ ਹੈਗਾ ਜਿਵੇਂ ਅਸੀਂ ਜੁੜੇ ਹੋਏ ਹਾਂ। ਅਸੀਂ ਕਦੇ ਘੱਟ ਜੁੜੇ ਹੋਏ ਹਾਂ, ਕਦੇ ਵੱਧ ਜੁੜੇ ਹੋਏ ਹਾਂ। ਇੱਕੋ ਜਿਹਾ ਜੁੜਿਆ ਹੋਵੇ।
ਧਰਈਆ ਦਰੁਮ ਛਾਲ ਕੇ।
ਤਰਈਆ ਦਰੁਮ ਛਾਲ ਕੇ, ਭਾਵੇਂ ਲੱਕ ਨੂੰ ਨਾ ਜਾਂ ਸਰੀਰ ਤੇ ਦਰਖਤਾਂ ਦਾ ਛਿਲਕਾ ਹੀ ਪਹਿਨਦਾ ਹੋਵੇ। ਦਰਖਤਾਂ ਦੇ ਪੱਤੇ ਔਰ ਛਿਲਕਾ ਹੀ ਪਹਿਨਦੇ ਨੇ ਨਾ ਜੋਗੀ।
ਹਾਂ, ਧਰਈਆ ਦਰੁਮ ਛਾਲ ਕੇ।
ਧਾਰਨ ਕੀਤੀ ਹੋਵੇ ਦਰਖਤ, ਦਰੁਮ ਦਰਖਤ ਨੂੰ ਕਹਿੰਦੇ, ਛਿਲਕਾ ਹੀ ਪਹਿਨਦਾ ਹੋਵੇ, ਇੰਨਾ ਮੋਹ ਨਾ ਹੋਵੇ ਉਹਦੇ 'ਚ ਕਿਸੇ ਚੀਜ਼ ਵਾਸਤੇ, ਉਹਦੇ ਨਾਲ ਵੀ ਜ਼ਿਆਦਾ ਜੋਗ ਹੈ ਤੈਨੂੰ। ਕਿਸੇ ਵਸਤਰ ਦੀ ਲੋੜ ਨਾ ਸਮਝਦਾ ਹੋਵੇ। ਦਰਖਤਾਂ ਦੀ ਜਿਹੜੀ ਹੁੰਦੀ ਹੈ ਨਾ ਪੱਤੇ, ਛਿਲਕਾ, ਬਹੁਤ ਸਾਰੇ ਦਰਖਤਾਂ ਦਾ ਛਿਲਕਾ ਵੀ ਇਹੋ ਜਿਹਾ ਹੁੰਦਾ ਨਾ, ਉਹ ਕੱਪੜੇ ਜਿਵੇਂ ਕੇਲਾ ਹੈ, ਕੇਲੇ ਦਾ ਛਿਲਕਾ ਨਹੀਂ ਹੁੰਦਾ, ਉਹ ਛਿਲਕਾ ਲਾਹ ਲਾ ਕੇ ਉਹਦੇ ਕੱਪੜੇ ਬਣ ਜਾਂਦੇ ਨੇ, ਉਹੀ ਪਹਿਨਦਾ ਹੋਵੇ ਬਸ।
ਕਾਮਨਾ ਕੇ ਕਰ ਹੈ, ਕੁਬਿੱਧਤਾ ਕੋ ਹਰ ਹੈ।
ਕਾਮਨਾ ਕੇ ਕਾਰਨ, ਤੂੰ ਕਾਮਨਾ ਕਰਨ ਵਾਲਾ, ਕਾਮਨਾਵਾਂ ਤੇਰੇ 'ਚ ਪੈਦਾ ਹੁੰਦੀਆਂ ਨੇ। ਸਾਰੀਆਂ ਕਾਮਨਾਵਾਂ ਕਿੱਥੋਂ ਹੁੰਦੀਆਂ ਨੇ ਸੰਸਾਰ ਦੇ ਵਿੱਚ? ਹਰ ਕਿਸੇ ਦੀ ਕਾਮਨਾ ਪੂਰੀ ਕਰਦਾ ਤੂੰ, ਇਹਦਾ ਮਤਲਬ ਤੇਰੇ 'ਚ ਵੀ ਕਾਮਨਾ ਹੈਗੀ ਆ। ਜਿਹੜਾ ਕਾਮਨਾ ਨਹੀਂ ਕਰਦਾ ਉਹਦੀ, ਦੇਖੋ, ਕਿਸੇ ਦੀ ਕਾਮਨਾ ਪੂਰੀ ਕਰਨੀ ਵੀ ਤਾਂ ਇੱਕ ਕਾਮਨਾ ਹੀ ਹੈ। ਸਭ ਦੀਆਂ ਲੋੜਾਂ ਪੂਰੀਆਂ ਕਰਨਾ ਕਾਮਨਾ ਨਹੀਂ ਹੈ। ਸਾਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਾਮਨਾ ਸਾਡੇ 'ਚ। ਤੂੰ ਸਾਰੇ ਸੰਸਾਰ ਦਾ ਚਿੰਤਾ ਤੈਨੂੰ,
ਸਗਲ ਕੀ ਚਿੰਤਾ ਤਿਸ ਮਨ।
ਸਰਬ ਕੀ ਚਿੰਤਾ ਜਿਸ ਮਨ ਮਾਹਿ, ਚਿੰਤਾ ਜਿੱਥੇ ਕਾਮਨਾ ਹੈ ਉਹ।
ਕਾਮਨਾ ਕੇ ਕਰ ਹੈ।
ਕਾਮਨਾ ਕੇ ਕਰ ਹੈ,
ਕੁਬਿੱਧਤਾ ਕੋ ਹਰ ਹੈ।
ਪਰ ਕੁਬੁੱਧਤਾ ਕੋ ਹਰ ਹੈ। ਕੁਬੁੱਧੀ ਨਹੀਂ ਹੈ ਤੇਰੇ 'ਚ। ਬੁੱਧੀ ਨੂੰ ਪੁੱਠਾ ਗੇੜਾ ਨਹੀਂ ਆਉਂਦਾ, ਜਿੰਨਾ ਕਹੁੰਦਾ ਸਿੱਧਾ ਹੀ ਗੇੜਾ ਦਿੰਦਾ। ਪੁੱਠਾ ਜਿਹੜਾ ਗੇੜਨ ਲੱਗੇ ਨੇ ਨਾ ਬੁੱਧੀ ਨੂੰ, ਉਹਨਾਂ ਦੇ ਖਿਲਾਫ।
ਕੁਬੁੱਧਤਾ ਕੋ ਹਰ।
ਕਿ ਸਿੱਧਤਾ ਕੇ ਸਾਥੀ ਹੈਂ।
ਕਿ ਸਿੱਧਤਾ ਕੇ ਸਾਥੀ ਜਿਹੜੇ ਸਿੱਧੀ ਪ੍ਰਾਪਤ ਕਰਨ ਵਾਲੇ ਨੇ, ਸੋਝੀ ਪ੍ਰਾਪਤ ਕਰਨ ਵਾਲੇ ਨੇ, ਚੰਗੀ ਬੁੱਧੀ ਦੀ ਪ੍ਰਾਪਤੀ ਵਾਲੇ ਨੇ, ਸਿੱਧੇ ਕੰਮ ਕਰਨ ਵਾਲੇ ਨੇ, ਕੋ ਉਹਨਾਂ ਦਾ ਸਾਥੀ ਹੈ ਤੂੰ, ਉਹਨਾਂ ਦਾ ਸਾਥੀ ਹੈ, ਉਹਨਾਂ ਦਾ ਸਾਥ ਦਿੰਦਾ।
ਕਿ ਕਾਲ ਹੈਂ ਕੁਚਾਲ ਕੇ।
ਕਿ ਕਾਲ ਹੈ ਕੁਚਾਲ ਕੇ, ਜਿਹੜੀਆਂ ਕੁਚਾਲੇ ਚਾਲਾਂ ਚੱਲਦੇ ਨੇ, ਕੁਚਾਲ ਚਾਲਾਂ, ਕੁਚਾਲ ਚਾਲਾਂ ਕੀ ਨੇ? ਕਿ ਕਿਸ ਤਰੀਕੇ ਨਾਲ ਸੱਚ ਧਰਮ ਨੂੰ ਲੀਹੋਂ ਲਾਹ ਦਈਏ, ਕੁਚਾਲ ਚਾਲ। ਕਿਸ ਤਰੀਕੇ ਨਾਲ ਸਿੱਖੀ ਨੂੰ ਫੇਲ ਕਰ ਦਈਏ ਨਾ। ਇਹ ਕਹਿ ਕੇ ਜੀ ਅਰਦਾਸ ਨਹੀਂ ਹੁੰਦੀ, ਇਹ ਤਾਂ ਜੀ ਦੇਵੀ ਦੀ ਗੱਲ ਹੈ। ਓੰਕਾਰ ਦਾ, ਨਿਰੰਕਾਰ ਦਾ ਨਾਮ ਲਓ ਜੀ, ਫਲਾਣੇ ਦਾ ਲਓ ਜੀ। ਇਹ ਕੁਚਾਲ ਚਾਲਾਂ ਨੇ ਸਭ। ਅੰਮ੍ਰਿਤ ਨਹੀਂ ਜੀ ਛਕਾਇਆ, ਨਾਮ ਤਾਂ ਬਾਣੀ ਕਿਹੜੀ ਪੜ੍ਹੀ ਸੀ? ਇਹ ਜਿਹੜੀਆਂ ਸਭ ਕੁਚਾਲ ਚਾਲਾਂ ਨੇ, ਇਹ ਕੁਚਾਲ ਚਾਲਾਂ ਨੂੰ ਕੁਚਲ ਦੇਣ ਵਾਲਾ ਤੂੰ, ਇਹਨਾਂ ਦਾ ਕਾਲ ਹੈ।
ਕਾਲ ਹੈ ਕੁਚਾਲ ਕੇ।
ਕਾਲ ਹੈ ਕੁਚਾਲ ਕੇ, ਇਹ ਸਾਰੀਆਂ ਕੁਚਾਲ ਚਾਲਾਂ ਨੇ ਨਾ ਕੁਟਲ ਨੀਤੀ। ਜਮਨਾ ਦੇ ਕਿਨਾਰੇ ਕਿਨਾਰੇ ਕ੍ਰਿਸ਼ਨ ਦੀ ਭਗਤੀ ਹੁੰਦੀ ਹੈ। ਕ੍ਰਿਸ਼ਨ ਅਵਤਾਰ ਸਾਰਾ ਜਮਨਾ ਦੇ ਕੰਢੇ ਉੱਥੇ ਲਿਖਿਆ ਇਹਨਾਂ ਨੇ ਜਾਣ ਕੇ ਬਹਿ ਕੇ। ਕੱਲ ਜਿਹੜਾ ਪੌਣੇ ਸਾਹਿਬ ਲਿਖਿਆ, ਸਾਰਾ ਕ੍ਰਿਸ਼ਨ ਅਵਤਾਰ ਉੱਥੇ ਲਿਖਿਆ ਬੈਠ ਕੇ। ਉੱਥੇ ਉਹਦੀ ਜਿਹੜੀ ਉਸਤਤੀ ਕਰਦੇ ਨੇ, ਕ੍ਰਿਸ਼ਨ ਨਾਲ ਮਿਲਾ ਕੇ ਕਰਦੇ ਨੇ, ਕ੍ਰਿਸ਼ਨ ਭਗਤੀ ਨਾਲ, ਚੰਦਰਮੇ ਨਾਲ। ਚੰਦਰਮਾ ਕ੍ਰਿਸ਼ਨ, ਚੰਦਰਮਾ ਕ੍ਰਿਸ਼ਨ ਨੂੰ ਕਹਿੰਦੇ ਨੇ ਨਾ।
ਮਨ ਨੂੰ।
ਚੰਦਰ ਬੰਸੀ, ਮਨ ਚੰਦਰ ਬੰਸੀ ਹੈ। ਮਨ ਵੀ ਜੋਤ ਸਰੂਪ ਹੈ, ਮਨ ਵੀ ਜੋਤ ਸਰੂਪ ਹੈ। ਬਸ ਉਹਦੀ ਜੋਤ ਇਹੋ ਜਿਹੀ ਜੋਤ ਹੈ, ਸਮਝ ਲਓ ਜਿਹੋ ਜਿਹੀ ਤੇਰੀ ਹੈ। ਉਹ ਕਹਿੰਦੇ ਨੇ ਤੋਹੰ ਸੋਹੰ, ਤੋਹੰ ਸੋਹੰ ਇੱਥੋਂ ਬਣਿਆ ਹੈ, ਕਲਿੰਦਰੀ ਕੇ ਕੂਲ ਵਾਲੀ ਗੱਲ ਹੈ ਇਹ।
ਛਪਾਕਰ ਇੱਕ ਐਸੀ ਛਵੀ ਕਲਿੰਦਰੀ ਕੇ ਕੂਲ ਕਾ।
ਛਪਾਕਰ ਚੰਦਰਮੇ ਨੂੰ ਕਹਿੰਦੇ ਨੇ ਨਾ। ਚੰਦਰਮੇ ਵਰਗੀ ਛਵੀ ਦਾ ਪ੍ਰਚਾਰ ਕਰ ਰਹੇ ਨੇ ਕਲਿੰਦਰੀ ਦੇ ਕੂਲ ਵਾਲੇ ਕ੍ਰਿਸ਼ਨ ਭਗਤ। ਤੋਹੰ ਸੋਹੰ, ਜੈਸਾ ਤੂੰ ਹੈ ਵੈਸਾ ਮੈਂ ਹਾਂ। ਜਿਹੋ ਜਿਹਾ ਤੂੰ ਉਹੋ ਜਿਹਾ ਹੀ ਮੈਂ ਹਾਂ। ਦਾਲ ਜੋ ਹੋਏ।
ਹੰਸਨੀ ਸੀ ਸੀਹਾ।
ਪਰ ਤੂੰ ਔਰ ਮੈਂ ਜੇ ਤਾਂ ਅੰਦਰਲੇ ਦੀ ਯਾਰ, ਜੇ ਤਾਂ ਦਾਲ ਦੀ ਗੱਲ ਕਰੀਏ ਫਿਰ ਤਾਂ ਠੀਕ ਹੈ, ਜੇ ਤੂੰ ਕਰੀਏ ਸ਼ਬਦ ਨਾਲ ਫਿਰ ਦੋਏ ਨਹੀਂ ਹੁਣ।
ਦਾਲ ਦਾਲ ਹੈ, ਦਾਲ ਨੂੰ ਅੱਧੇ ਨੂੰ ਅੱਧਾ ਕਹਿ ਸਕਦਾ ਜੈਸਾ ਤੂੰ, ਬ੍ਰਹਮ ਨੂੰ ਕਹਿ ਸਕਦਾ ਹੈ, ਇਹ ਬ੍ਰਹਮ ਨੂੰ ਕਹਿ ਸਕਦਾ ਹੈ। ਜਿਹੜਾ ਬ੍ਰਹਮਾ ਹੈ, ਬ੍ਰਹਮਾ ਜਿਹੜਾ ਹੈ ਬ੍ਰਹਮ ਨੂੰ ਕਹਿ ਸਕਦਾ ਹੈ, ਅੰਤਰਾਤਮਾ ਨੂੰ ਬਾਹਰਲੀ ਆਤਮਾ ਕਹਿ ਸਕਦੀ ਹੈ ਜੈਸਾ ਤੂੰ ਐਸਾ ਮੈਂ ਹਾਂ। ਪਰ ਜਿਹੜਾ ਬਿਰਛ ਹੋ ਗਿਆ, ਤਰਬਰ ਰੂਪੀ ਰਾਮ ਹੋ ਗਿਆ, ਉਹਨੂੰ ਦੋਏ ਨਹੀਂ ਕਹਿ ਸਕਦੇ। ਬਿਰਛ ਨੂੰ ਨਹੀਂ ਕਹਿ ਸਕਦਾ, ਨਾ ਉਹ ਅੱਧਾ ਕਹੇ, ਨਾ ਉਹ ਨਾ ਸਾਬਤ ਕਹੇ। ਸਾਬਤ ਹੋ ਕੇ ਵੀ ਬਿਰਛ ਨੂੰ ਨਹੀਂ ਕਹਿ ਸਕਦਾ ਜੈਸਾ ਤੂੰ ਹੈ ਮੈਂ ਉਹ ਸਮਝ। ਉਹ ਇਹ ਕਹਿੰਦਾ ਮੇਰੇ ਵਿੱਚ ਤੂੰ ਹੈ, ਮੇਰੇ ਵਿੱਚ ਤੂੰ ਹੈ ਤਾਂ ਕਹਿ ਸਕਦਾ, ਪਰ ਜੈਸਾ ਤੂੰ ਐਸਾ ਦਾਣਾ ਕਿਵੇਂ ਕਹਿ ਦੂਗਾ ਪੇੜ ਨੂੰ ਜੈਸਾ ਤੂੰ ਐਸਾ ਮੈਂ? ਉਹ ਨਹੀਂ ਕਹਿ ਸਕਦਾ। ਇਸ ਕਰਕੇ ਦੋ ਪੌੜੀਆਂ ਥੱਲੇ ਹੈ ਇਹ ਗਿਆਨ।
ਹੰਸ।
ਕਲਿੰਦਰੀ ਕੇ ਕੂਲ ਵਾਲਿਆਂ ਦਾ ਦੋ ਪੌੜੀਆਂ ਥੱਲੇ ਹੈ। ਜਿਹਨੇ ਮਨ ਵੀ ਖੋਜ ਲਿਆ ਨਾ ਤਨ ਵਿੱਚੋਂ, ਮਨੋਵਿਗਿਆਨੀ ਦੋ ਪੌੜੀਆਂ ਥੱਲੇ ਹੈ। ਜਿਹਨੇ ਤਨ ਔਰ ਮਨ ਦੋਏ ਖੋਜ ਲਏ, ਇੱਕ ਹੋਏ, ਜਿਹੜਾ ਇੱਕ ਹੋ ਗਿਆ ਉਹ ਇੱਕ ਪੌੜੀ ਥੱਲੇ ਹੈ। ਜਿਹੜਾ ਸੰਤੋਖੀ ਹੋ ਗਿਆ ਇੱਕ ਪੌੜੀ ਥੱਲੇ ਹੈ, ਉੱਗਿਆ ਨਹੀਂ ਅਜੇ। ਇੱਕ ਹੋਏ ਤਾਂ ਉਹ ਇੱਕ ਪੌੜੀ ਥੱਲੇ ਹੈ।
ਉਹ ਉਗਵੈ।
ਜਿਹਨੇ ਤਨ ਵਿੱਚੋਂ ਮਨ ਖੋਜ ਲਿਆ ਉਹ ਦੋ ਪੌੜੀਆਂ ਥੱਲੇ ਹੈ ਜੀ। ਕਿਉਂ? ਮਨ ਦੇ ਵਿੱਚੋਂ ਉਹ ਵੀ ਤਾਂ ਖੋਜਣਾ, ਮਨ ਮੈਂ ਆਪ ਹੈ ਨਾ ਜਿਹੜਾ, ਉਹ ਵੀ ਤਾਂ ਖੋਜਣਾ। ਆਤਮਾ ਤਾਂ ਖੋਜ ਲਈ, ਪ੍ਰਾਤਮ ਨਹੀਂ ਪਤਾ ਲੱਗਿਆ ਨਾ। ਆਤਮ ਪ੍ਰਾਤਮ ਏਕੋ ਕਰੈ, ਆਤਮ ਚੀਨ ਪ੍ਰਾਤਮ ਚੀਨੋ। ਆਤਮਾ ਤੇ ਚੀਨ ਲਈ, ਆਪਣਾ ਆਪ ਤਾਂ ਚੀਨ ਲਿਆ, ਪਰ ਪ੍ਰਾਤਮ ਨਹੀਂ ਨਾ ਜੋ ਖੋਜਿਆ ਉਹਨੇ। ਜਿਹਨੇ ਆਤਮ ਖੋਜੀ ਹੈ ਦੋ ਪੌੜੀਆਂ ਥੱਲੇ ਹੈ, ਪ੍ਰਾਤਮ ਨਹੀਂ ਖੋਜਿਆ ਉਹਨੇ। ਪ੍ਰਾਤਮ ਖੋਜ ਲਿਆ, ਇੱਕ ਪੌੜੀ ਥੱਲੇ ਰਹਿ ਗਿਆ। ਇੱਕ ਪੌੜੀ ਕੀ ਹੈ? ਇੱਕ ਹੋਏ ਤਾਂ ਉਗਵੈ, ਬਸ। ਉੱਗੂ ਕਦ? ਉੱਗਣ ਦੇ ਵਿੱਚ ਵੀ ਹੈ, ਆਪਣੇ ਆਪ ਨਹੀਂ ਉੱਗ ਸਕਦਾ, ਤਾਂ ਇੱਕ ਪੌੜੀ ਥੱਲੇ ਹੈ। ਨਹੀਂ ਤਾਂ ਜਦੋਂ ਉੱਗ ਪਵੇ ਇੱਕ ਹੁੰਦੀ ਸਾਰੇ, ਇੱਕ ਹੋ ਕੇ ਜਦੇ ਨਹੀਂ ਉੱਗ ਪੈਂਦਾ। ਇਹ ਗੱਲ ਤਾਂ ਪੌੜੀ ਥੱਲੇ ਹੈ। ਸ਼ਾਇਦ ਇੱਥੇ ਜੇ ਪੌੜੀ ਥੱਲੇ ਨਾ ਦਸੀਏ ਪਰ ਪੈਦਾ ਹੋ ਜਾਊਗਾ। ਰੁੱਤੀ ਹੁਣ ਰੁੱਤ ਹੋਏ ਦੀ ਸ਼ਰਤ ਹੈ ਉੱਥੇ, ਉੱਗੂਗਾ ਰੁੱਤ ਹੋਏ ਤੇ ਉਹ। ਜਿਨ੍ਹਾਂ ਨੂੰ ਗਿਆਨ ਨਹੀਂ ਮਿਲਿਆ ਗੁਰਮਤਿ ਦਾ, ਇੱਕ ਹੋ ਕੇ ਬਿਨਾਂ ਜੰਮੇ ਹੀ ਉਹ ਦੇਵਲੋਕ ਚਲੇ ਗਏ, ਹੁਣ ਜਨਮ ਲੈਣਗੇ। ਉਹ ਰੁੱਤ ਆਈ ਤੇ ਦੇਖੋ ਨਾ, ਭੱਠ ਤਪਦਾ ਰਹਿੰਦਾ ਧਰਤੀ ਦੇ ਉੱਤੇ, ਬੀਜ ਵਿੱਚ ਪਿਆ ਰਹਿੰਦਾ ਧਰਤੀ ਤੇ, ਨਹੀਂ ਉਗਦਾ। ਬਾਰਿਸ਼ ਪੈਂਦੀ ਉੱਗਿਆ ਹੁੰਦਾ।
ਜੇਠ ਹਾੜ ਦਾ ਮਹੀਨਾ ਹੁੰਦਾ ਹੈ, ਬੀਜ ਤਾਂ ਵਿੱਚੇ ਪਿਆ ਹੁੰਦਾ ਧਰਤੀ ਦੇ, ਮੀਂਹ ਪੈਂਦਾ ਤਾਂ ਉੱਗਿਆ ਹੁੰਦਾ ਘਾਹ ਫੂਸ ਸਾਰੇ, ਰੁੱਤ ਹੁੰਦੀ ਹੈ ਨਾ। ਜਦ ਬਾਰਿਸ਼ ਗੁਰਮਤਿ ਪ੍ਰਗਟ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਨਾ, ਮੇਘੇ ਨੂੰ ਫਰਮਾਨ ਜਦ ਹੁੰਦਾ ਬਰਸੋ ਕਿਰਪਾ ਧਾਰ, ਤਾਂ ਉਗਦਾ ਉਹ। ਜਿੰਨਾ ਚਿਰ ਕਿਰਪਾ ਧਾਰ ਵਰਸਦੀ ਨਹੀਂ, ਉਗਦਾ ਨਹੀਂ ਹੈ। ਰੁੱਤੀ ਹੂੰ ਰੁੱਤ ਹੋਏ, ਰੁੱਤ ਜਦ ਹੁੰਦੀ ਹੈ ਜਦ ਬਰਸਾਤ ਆਉਂਦੀ ਹੈ, ਜਦ ਕੋਈ ਮੇਘਾ ਭੇਜਦਾ ਉਹ ਉੱਪਰੋਂ, ਜਦ ਬਿਨਾਂ ਕੰਨਾਂ ਦੇ ਸੁਣਨ ਵਾਲੀ ਬਾਣੀ ਪ੍ਰਗਟ ਕਰਦਾ ਨਾ, ਜਦ ਆਉਂਦੀ ਹੈ ਰੁੱਤ। ਹਾਂ,
ਹੰਸਨੀ ਸੀ ਸੀਹਾ ਰੋਮ।
ਹੰਸਣੀ ਸੀ ਰੋਮ, ਜਿਵੇਂ ਹੰਸਣੀ ਹੁੰਦੀ ਹੈ, ਹੰਸ ਹੁੰਦਾ ਨਾ, ਰੋਮ ਦੇ ਵਿੱਚ ਹੰਸਣੀ ਦੀ ਮਹਿਕ ਵਰਗੀ ਤੇਰੀ ਸ਼ੋਭਾ ਹੈ। ਹੰਸਣੀ ਦੀ ਮਹਿਕ ਵਾਂਗੂ ਤੈਨੂੰ ਮੰਨਦੇ ਨੇ ਲੋਕ, ਉਹਦੇ ਨਾਲ ਸ਼ੋਭਾ ਦਿੰਦੇ ਨੇ। ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹੇ ਤੇਤੀ।
ਤੇਤੀ।
ਲੋਕ ਤੇਰੀ ਸ਼ੋਭਾ ਕਰਦੇ ਨੇ, ਹੰਸਾਂ ਨਾਲ ਕਰਦੇ ਨੇ ਮਿਲਾ ਕੇ। ਗੁਰ ਇੱਥੇ ਹੰਸਣੀ ਕਿਉਂ ਲਿਖਿਆ? ਗੁਰਮਤਿ ਦੀ ਗੱਲ ਚੱਲਦੀ ਹੈ, ਗੁਰੂ ਦੀ ਨਹੀਂ ਚੱਲਦੀ। ਹੰਸਣੀ ਤਾਂ ਲਿਖਿਆ ਹੋਇਆ। ਹਾਂ,
ਹੀਰਾ ਸੀ ਹੁਸੈਨਾਬਾਦ।
ਹੀਰਾ ਸੀ ਹੁਸੈਨਾਬਾਦ ਦੇ ਵਿੱਚ ਤੈਨੂੰ ਹੀਰੇ ਵਾਂਗੂ ਮੰਨਦੇ ਨੇ। ਹੀਰਾ ਹਰ ਵਿਸਰੇ ਪ੍ਰਭ ਹੀਰੇ, ਹੀਰਾ ਵੀ ਕਿਹਾ ਨਾ ਉਹਨੂੰ। ਹੁਸੈਨਾਬਾਦ ਤੋਂ ਸ਼ੁਰੂ ਹੋਇਆ ਹੀਰਾ ਕਹਿਣਾ। ਹੀਰਾ ਪਹਿਲਾਂ ਹੁਸੈਨਾਬਾਦ ਚੋਂ ਕਿਹਾ ਕਿਸੇ ਨੇ।
ਗੰਗਾ ਕੈਸੀ ਧਾਰ ਚਲੀ।
ਗੰਗਾ ਕੈਸੀ ਧਾਰ ਚੱਲੀ ਸਾਤੋਂ ਸਿੰਧ
ਰੂੜ ਕੈ।
ਰੂੜ ਕੇ। ਇਹ ਤਰੀਕੇ ਨਾਲ ਇੱਥੋਂ ਕੁਝ ਇਕੱਠਾ ਕੀਤਾ, ਕਿਤੋਂ ਹੀਰਾ ਕਿਹਾ ਕਿਸੇ ਨੇ, ਸਾਰੀ ਗੰਗਾ ਦੀ ਧਾਰ ਬਣਾ ਲਈ, ਕਿਤੇ ਹੰਸ ਨਹੀਂ ਕਿਹਾ। ਇਹ ਗੁਰਬਾਣੀ ਦੀ ਇੱਕ ਪੂਰੀ ਦੀ ਪੂਰੀ ਭਗਤਾਂ ਨੇ ਮਾਲਾ ਬਣਾਤੀ, ਸਾਰੇ ਹੀ ਤੇਰੇ ਸੋਭਾ ਗਿਣਤੀ ਇਕੱਠੀ ਇੱਕ ਥਾਂ।
ਸਾਤੋਂ ਸਿੰਧ ਰੂਲ ਕੈ।
ਬਸ ਸੱਤਾਂ ਸਿੰਧਾਂ ਦੇ ਵਿੱਚ ਦੀ ਲੰਘ ਗਈ ਇਹ ਕੱਟਦੀ ਹੋਈ, ਸਾਰੇ ਸ਼ਾਸਤਰ ਸਿਮਰਤਾਂ ਦੇ ਸਾਰੇ ਕੱਟ ਕੇ ਸੱਤੇ ਸਮੁੰਦਰ ਧਾਰ ਵਗਾਤੀ। ਸੱਤ ਲੋਕ ਸੱਤ ਪਰ ਇਹ ਜਿਹੜੇ ਨੇ ਨਾ 14 ਲੋਕ, ਸੱਤ ਪਤਾਲ ਸੱਤ ਆਕਾਸ਼ ਨੂੰ ਕੱਟ ਕੇ ਸੱਚਖੰਡ ਪਹੁੰਚਾਤੀ। ਇਹ ਪੂਰੀ ਇੱਥੋਂ ਕੁਛ ਲਿਆ, ਉੱਥੋਂ ਕੁਛ ਲਿਆ, ਸਾਰੇ ਗੁਣ ਤੇਰੇ ਇੱਕ ਜਗ੍ਹਾ ਕਰਤੇ ਗੁਰਮਤਿ ਨੇ। ਇੱਕੋ ਮਾਲਾ ਚ ਪਰੋਤੇ ਸਾਰੇ ਇਹ ਚੀਜ਼ਾਂ। ਹਾਂਜੀ,
ਪਾਰਾ ਸੀ ਪਲਾਉਗੜ੍ਹ।
ਪਾਰਾ ਸੀ ਪਲਾਉਗੜ। ਪਾਰਾ ਦੇਖੋ, ਪਾਰਾ ਵੀ ਚਮਕਦਾ ਹੁੰਦਾ, ਪਾਰੇ ਤੋਂ ਸੋਨਾ ਬਣ ਜਾਂਦਾ ਕਹਿੰਦੇ। ਰੰਗ ਦਾ ਹੀ ਫਰਕ ਹੈ, ਪਾਰੇ ਔਰ ਸੋਨੇ 'ਚ ਕੋਈ ਫਰਕ ਨਹੀਂ ਹੈ। ਰੰਗ ਦਾ ਵੀ ਫਰਕ ਹੈ, ਵਜ਼ਨ ਦਾ ਵੀ ਫਰਕ ਹੈ ਥੋੜਾ ਜਿਹਾ। ਪਾਰਾ ਹੌਲਾ ਹੁੰਦਾ, ਸੋਨਾ ਭਾਰੀ ਹੁੰਦਾ ਪਾਰੇ ਨੂੰ। ਪਾਰਾ ਸੀ ਪਲਾਉਗੜ, ਪਲਾਉਗੜ ਦੇ ਵਿੱਚ ਤੈਨੂੰ ਪਾਰਾ ਜਿਵੇਂ ਚਮਕਦਾ ਨਾ, ਉਹੀ ਜਿਹੀ ਸੋਭਾ ਦਿੰਦੇ ਨੇ। ਵੀ ਜਿਹੋ ਜਿਹਾ ਪਾਰਾ ਹੈ ਨਾ ਆਹ, ਇਹੋ ਜਿਹੀ ਪਰਮੇਸ਼ਰ ਦੀ ਸੋਭਾ ਚਮਕੀਲੀ ਚਮਕੀਲੀ, ਪਾਰਾ ਮੱਧਮ ਨਹੀਂ ਨਾ ਹੁੰਦਾ। ਹਾਂ।
ਰੂਪਾ ਕੈਸੀ ਰਾਮਪੁਰ।
ਰਾਮਪੁਰ ਦੇ ਵਿੱਚ ਤੈਨੂੰ ਚਾਂਦੀ ਨਾਲ ਕਰਦੇ ਨੇ, ਚਾਂਦੀ ਵੀ ਚਿੱਟੀ ਹੁੰਦੀ ਹੈ। ਹਾਂ।
ਸੋਰਾ ਸੀ ਸੁਰੰਗਾਬਾਦ।
ਸ਼ੋਰਾ ਸੁਰੰਗਾਬਾਦ ਦੇ ਵਿੱਚ ਜ਼ਿਆਦਾ ਹੁੰਦਾ। ਸੋਰਾ ਨਿਕਲਦਾ ਨਾ ਚਿੱਟਾ ਧਰਤੀ ਚੋਂ। ਸੁਰੰਗਾਬਾਦ ਦੇ ਵਿੱਚ ਸੋਰਾ ਜਿੱਥੇ ਆਮ ਹੋਵੇ, ਕਹਿੰਦੇ ਕਿਵੇਂ ਫੈਲੀ ਹੋਈ ਆ ਉਹਦੀ ਸੋਭਾ। ਅੱਜ ਜਿਵੇਂ ਸੋਰਾ ਫੈਲਿਆ ਹੈ ਧਰਤੀ ਤੇ ਸਾਰੇ ਹੀ ਹੈ, ਜਿੱਧਰ ਨੂੰ ਨਿਗਾਹ ਮਾਰ ਸੋਰਾ ਹੀ ਸੋਰਾ ਦੀਂਦਾ।
ਸੋਰਾ ਸੀ ਸੁਰੰਗਾਬਾਦ। ਸੀ ਵਰਗੀ ਸੋਰਾ ਸੀ ਸੁਰੰਗਾਬਾਦ।
ਸੁਰੰਗਾਬਾਦ ਕਹਿੰਦੇ ਉਹਦੀ ਆ ਜਿਵੇਂ ਫੈਲਿਆ ਆਪਣੇ ਚਿੱਟਾ ਚਿੱਟਾ ਦੀਂਦਾ ਰਾਤ ਨੂੰ ਸਾਰੇ, ਐ ਫੈਲੀ ਹੋਈ ਹੈ।
ਨੀਕੇ ਰਹੀ ਝੂਲ ਕੇ।
ਨਿੱਕੇ ਰਹੀ ਝੂਲ ਕੇ। ਸਾਰੇ ਜਿਵੇਂ ਇਹ ਸੋਹਣੀ ਸੋਹਣੀ ਜਿੰਨੀ ਵਿਆਖਿਆ ਲੋਕ ਕਰਦੇ ਨੇ, ਤੇਰੀ ਉਸਤਤੀ ਉਹ ਕਰਦੇ ਨੇ, ਔਰ ਸਮਝੋ ਉਹਨਾਂ ਦਾ ਮਨ ਝੂਲਦਾ ਉਦੋਂ ਉਸਤਤੀ ਕਰਦਾ, ਉਹਨਾਂ ਦਾ ਮਨ ਨੂੰ ਬੜਾ ਆਨੰਦ ਆਉਂਦਾ।